ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਰਫ ਤੁਹਾਨੂੰ ਦੋ ਮਿੰਟ ਦਾ ਪਾਠ ਦੱਸਣਾ, ਛੋਟਾ ਜਿਹਾ ਸ਼ਬਦ ਆ। ਦੇਖੋ, ਹਿੰਮਤ ਤੁਸੀਂ ਕਰਨੀ ਆ। ਪਾਣੀ ਗਲਾਸ ਦੇ ਵਿੱਚ ਪਿਆ, ਜੇ ਚੱਕ ਕੇ ਨਹੀਂ ਪੀਵੋਗੇ ਤਾਂ ਪਿਆਸ ਪਿਆਸ ਕਹਿਣਾ ਆਪਾਂ ਪਿਆਸ ਨਹੀਂ ਬੁਝਣੀ, ਪਿਆਸ ਪਾਣੀ ਪੀਤੇ ਤੇ ਬੁਝਣੀ ਆ, ਹੈ ਕਿ ਨਹੀਂ? ਕੋਈ ਵੀ ਕੰਮ ਆ, ਸਾਨੂੰ ਕੁਛ ਨਾ ਕੁਛ ਉਦਮ ਜ਼ਰੂਰ ਕਰਨਾ ਪੈਂਦਾ। ਜੇ ਅਸੀਂ ਕਿਸੇ ਤੋਂ ਕੁਛ ਲੈਣਾ ਨਾ, ਸਾਨੂੰ ਕੁਛ ਦੇਣਾ ਵੀ ਪੈਂਦਾ। ਇਹ ਪ੍ਰਮਾਤਮਾ ਦਾ ਵੀ ਇੱਕ ਅਸੂਲ ਆ। ਦੇਖੋ, ਤੁਹਾਡੇ ਬੱਚੇ ਵਿਹਲੜ ਫਿਰਦੇ ਨੇ, ਤੁਹਾਡਾ ਆਪਦਾ ਕਾਰੋਬਾਰ ਨਹੀਂ ਚੱਲ ਰਿਹਾ, ਜਾਂ ਤੁਹਾਡੇ ਬੱਚੇ ਪ੍ਰਦੇਸ਼ ਵਿੱਚ ਗਏ ਨੇ, ਉਹ ਬੇਰੁਜ਼ਗਾਰ ਬੈਠੇ ਨੇ, ਉਹਨਾਂ ਨੂੰ ਕੋਈ ਕੰਮ ਨਹੀਂ ਮਿਲ ਰਿਹਾ, ਜਾਂ ਹੋਰ ਵੀ ਕਈ ਦਿੱਕਤਾਂ ਹੁੰਦੀਆਂ ਨੇ ਜਿਨ੍ਹਾਂ ਦੇ ਕਾਰਨ ਸਾਡਾ ਜਿਹੜਾ ਮਨ ਆ ਬਹੁਤ ਪਰੇਸ਼ਾਨ ਰਹਿੰਦਾ, ਅਸੀਂ ਦੁਖੀ ਰਹਿੰਦੇ ਹਾਂ। ਦੇਖੋ, ਗਲਾਸ ਦੇ ਵਿੱਚ ਪਾਣੀ ਪਿਆ, ਉਹ ਵੀ ਸਾਨੂੰ ਉਦਮ ਕਰਨਾ ਪਊ, ਚੱਕ ਕੇ ਗਲਾਸ ਮੂੰਹ ਨੂੰ ਲਾਉਣਾ ਪਊ। ਰੋਟੀ ਥਾਲ ਦੇ ਵਿੱਚ ਪਈ ਆ, ਉਹ ਵੀ ਸਾਨੂੰ ਬੁਰਕੀ ਤੋੜ ਕੇ ਹੱਥ ਨਾਲ ਮੂੰਹ 'ਚ ਲਿਜਾਣੀ ਪੈਂਦੀ ਆ। ਦੇਖੋ, ਜੇ ਕਿਸੇ ਤੋਂ ਕੁਛ ਲੈਣਾ, ਉਹਨੂੰ ਕੁਛ ਦੇਣਾ ਪੈਂਦਾ। ਪਰਮਾਤਮਾ ਸਾਤੋਂ ਲੈਂਦਾ ਕੁਛ ਨਹੀਂ, ਸਾਨੂੰ ਬਖਸ਼ਿਸ਼ ਕਰਦਾ। ਸਿਰਫ ਅਸੀਂ ਕੀ ਇੱਕ ਕੰਮ ਕਰਦੇ ਹੋਏ ਵੀ ਅਸੀਂ ਪਰਮਾਤਮਾ ਦਾ ਨਾਮ ਜਪ ਸਕਦੇ ਹਾਂ। ਜਿਹੜਾ ਇਹ ਪਾਠ ਆ, ਸਿਰਫ ਇਹ ਤੁਸੀਂ ਨਿਯਮ ਦੇ ਨਾਲ ਕਰਨਾ, ਸਹੀ ਟਾਈਮ ਤੇ। ਜੇ ਹੋ ਸਕੇ ਕੇਸੀ ਇਸ਼ਨਾਨ ਕਰਕੇ ਬੈਠੋ ਤਾਂ ਉਦੋਂ ਵੀ ਵਧੀਆ। ਜ਼ਮੀਨ ਤੇ ਬੈਠਣਾ, ਕੋਲ ਗੜਬੀ ਪਾਣੀ ਦੀ ਰੱਖ ਲੈਣੀ ਆ, ਪਿੱਤਲ ਦੀ ਹੋਵੇ, ਸਟੀਲ ਦੀ ਹੋਵੇ, ਕਿਸੇ ਧਾਤੂ ਦੀ ਮਰਜ਼ੀ ਹੋਵੇ, ਗੜਬੀ ਗੜਬੀ ਨਹੀਂ ਗਲਾਸ ਹੋਵੇ, ਗਲਾਸ ਤਾਂ ਘਰ 'ਚ ਹੁੰਦੇ ਹੀ ਨੇ ਨਾ, ਹੈ ਕਿ ਨਹੀਂ? ਤੁਸੀਂ ਕੀ ਕਰਨਾ, ਜਦੋਂ ਵੀ ਬੈਠਣਾ, ਜਿਹੜਾ ਤਾਂ ਚਿੱਟਾ ਰੰਗ ਦਾ ਆਪਾਂ ਹੇਠਾਂ ਕੱਪੜਾ ਵਿਛਾ ਕੇ ਬਹਿੰਦੇ, ਉਹ ਤਾਂ ਹੁੰਦਾ ਭਗਤੀ ਦੇ ਲਈ। ਦੇਖੋ, ਆਪਾਂ ਆਪਦਾ ਕਾਰੋਬਾਰ ਚਲਾਉਣਾ, ਤੁਸੀਂ ਪੀਲੇ ਰੰਗ ਦਾ ਕੱਪੜਾ ਵਿਛਾ ਲੈਣਾ ਹੇਠਾਂ, ਕੇਸਰੀ ਰੰਗ ਦਾ, ਉਹਦੇ ਉੱਤੇ ਬੈਠ ਕੇ ਸੱਜੇ ਹੱਥ ਪਾਣੀ ਦਾ ਕੋਈ ਵੀ ਭਾਂਡਾ ਭਰ ਕੇ ਰੱਖ ਲਿਓ। ਤੁਸੀਂ ਇਹ ਸ਼ਬਦ ਤੋਂ ਬਾਅਦ ਜਿਹੜਾ ਜਲ ਆ, ਪਵਿੱਤਰ ਜਲ ਬਣ ਜਾਣਾ ਇੱਕ, ਉਸ ਜਲ ਨੂੰ ਛਕ ਵੀ ਸਕਦੇ ਹੋ, ਉਸ ਦਾ ਇਸ਼ਨਾਨ ਵੀ ਕਰ ਸਕਦੇ ਹੋ, ਅੰਮ੍ਰਿਤ ਬਣ ਜਾਂਦਾ। ਉਸ ਨੂੰ ਸਾਰੇ ਘਰ ਦੇ ਵਿੱਚ ਛਿੱਟਾ ਵੀ ਦੇ ਸਕਦੇ ਹੋ। ਇਹ ਜਿਹੜਾ ਸਿਮਰਨ ਆ, ਛੋਟਾ ਜਿਹਾ ਪਾਠ ਆ, ਸਿਰਫ ਦੋ ਮਿੰਟ ਦਾ ਪਾਠ, ਪਰ ਕਰਨਾ ਕੀ ਹੈ, ਤੁਹਾਡੇ ਵਿਸ਼ਵਾਸ ਨੇ ਕਰਨਾ ਸਾਰਾ ਕੁਝ। ਮੇਰੇ ਪਾਠ ਕਹਿਣ ਨਾਲ ਤੁਹਾਡਾ ਕੁਛ ਨਹੀਂ, ਤੁਹਾਡਾ ਵਿਸ਼ਵਾਸ ਪੱਕਾ, ਤੁਹਾਡਾ ਇਰਾਦਾ ਪੱਕਾ। ਕਈ ਲੋਕੀ ਇਸ ਚੀਜ਼ ਦਾ ਮਜ਼ਾਕ ਉਡਾਉਂਦੇ ਨੇ ਨਾ, ਅੱਜ ਕੱਲ੍ਹ ਪੜ੍ਹੇ ਲਿਖੇ ਬੱਚੇ ਤਾਂ ਕਹਿੰਦੇ ਨੇ ਜੀ ਪਾਠ ਹੁੰਦਾ ਹੀ ਕੀ ਆ, ਹੈ ਕੀ ਪਾਠ ਦੇ ਵਿੱਚ?
ਦੇਖੋ, ਪਾਠ ਦੇ ਵਿੱਚ ਸ਼ਕਤੀ ਬਹੁਤ ਵੱਡੀ ਆ, ਪਾਵਰ ਬਹੁਤ ਵੱਡੀ ਆ। ਪਰ ਜੇ ਅਸੀਂ ਡਾਕਟਰ ਦੀ ਦਿੱਤੀ ਦਵਾਈ ਢੰਗ ਤਰੀਕੇ ਨਾਲ ਖਾਵਾਂਗੇ, ਜੇ ਅਸੀਂ ਡਾਕਟਰ ਦੇ ਕੋਲ ਜਾ ਕੇ ਵੀ ਕਈ ਦੇਖੇ ਲੋਕ ਕਹਿੰਦੇ ਇਸ ਡਾਕਟਰ ਕੋਲ ਤਾਂ ਕੁਛ ਨਹੀਂ ਹੈਗਾ ਯਾਰ, ਨਹੀਂ ਸਾਨੂੰ ਤਾਂ ਇੱਥੋਂ ਆਰਾਮ ਹੀ ਨਹੀਂ ਆਉਣਾ। ਉਹ ਸੱਚੀ ਉਹਨਾਂ ਨੂੰ ਆਰਾਮ ਆਊਗਾ ਹੀ ਨਹੀਂਗਾ। ਜਿੰਨੇ ਮਰਜ਼ੀ ਡਾਕਟਰ ਬਦਲੀ ਜਾਣ, ਗਾਹਾਂ ਤੇ ਗਾਹਾਂ ਜਾਈ ਜਾਂਦੇ, ਉਹਨਾਂ ਨੂੰ ਕਿਸੇ ਡਾਕਟਰ ਕੋਲ ਆਰਾਮ ਨਹੀਂ ਆਉਂਦਾ। ਉਹਨਾਂ ਦਾ ਡਾਕਟਰ ਤੇ ਵਿਸ਼ਵਾਸ ਹੀ ਨਹੀਂ ਕਰਦਾ। ਸਾਨੂੰ ਡਾਕਟਰ ਦੀ ਦਵਾਈ ਤੇ ਵੀ ਵਿਸ਼ਵਾਸ ਕਰਨਾ ਪੈਂਦਾ, ਤਾਂ ਜਾ ਕੇ ਸਾਨੂੰ ਆਰਾਮ ਆਉਂਦਾ। ਦੇਖੋ, ਇਹ ਤਾਂ ਸ਼ਬਦ ਦੋ ਮਿੰਟ ਦਾ ਵਾ। ਮੈਂ ਤੁਹਾਨੂੰ ਸ਼ਬਦ ਦੱਸਣ ਲੱਗਿਆ, ਧਿਆਨ ਨਾਲ ਸੁਣਿਓ, ਮੈਂ ਹੌਲੀ ਬੋਲੂੰਗੀ। ਹੋ ਸਕਦਾ ਤੁਸੀਂ ਵੀਡੀਓ ਨੂੰ ਸੇਵ ਕਰ। ਆਚਰੀ ਛੰਦ ਪ੍ਰਸਾਦ ਗੋਬਿੰਦੇ ਮੁਕੰਦੇ ਉਧਾਰੇ ਅਪਾਰੇ ਹਰਿਓ ਕਰਿਓ ਅਨਾਮੇ ਅਕਾਮੇ। ਇਹ ਪਾਠ ਤੁਸੀਂ ਡੇਲੀ ਕਰਨਾ ਕੰਮ ਤੋਂ ਜਾਣ ਤੋਂ ਪਹਿਲਾਂ। ਘਰ ਦੇ ਵਿੱਚ ਬਰਕਤਾਂ, ਅਨੇਕਾਂ ਪ੍ਰਕਾਰ ਦੀਆਂ ਖੁਸ਼ੀਆਂ, ਬੇਰੁਜ਼ਗਾਰ ਇਹ ਉਹਨਾਂ ਲਈ ਹੈ ਪਾਠ। ਵਾਹਿਗੁਰੂ ਜੀ ਸਭ ਤੇ ਭਲੀ ਕਰੇ ਕਰਤਾਰ ਸੱਚੇ ਪਾਤਸ਼ਾਹ।